ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਹਰਿਆਣੇ 'ਚ, ਪਿੰਡ ਹੈਗਾ ਡਿੰਗ ਰੋਡ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਜੇ ਗੱਲਬਾਤ ਕਰ ਲਈਏ ਸੱਜਣੋ ਰਹਿ ਜਾਂਦਾ ਸਰਸਾ। ਜਾਨਵਰ ਪੰਜ ਦਿਖਾਵਾਂਗੇ, ਇੱਕ ਜਰਸੀ ਦਿਖਾਵਾਂਗੇ, ਇੱਕ ਐਚ ਐਫ ਤੇ ਤਿੰਨ ਦਿਖਾਵਾਂਗੇ ਮੋਹਰਾ ਨਸਲ ਦੀਆਂ ਮੱਝਾਂ, ਇੱਕ ਤਾਂ ਚਾਰ ਦੰਦ ਕੱਟੀਏ ਦਿਖਾਵਾਂਗੇ। ਤੇ ਰੇਟ ਨੇ ਜਿਹੜੇ ਰੇਟ ਵੀ ਬਿਲਕੁਲ ਜੈਨੂਅਨ ਮਿਲਣਗੇ ਅੱਜ ਦੀ ਵੀਡੀਓ 'ਚ। ਸਾਰੇ ਜਾਨਵਰਾਂ ਦੇ ਰੇਟ ਹੀ ਆਪਾਂ ਵੀਡੀਓ 'ਚ ਕਰਾ ਦਾਂਗੇ ਬਾਈ ਤੋਂ। ਤੇ ਅੱਜ ਬਾਈ ਨਾਲ ਕਰਾਉਣੇ ਗੱਲਬਾਤ, ਕੱਲਾ ਕੱਲਾ ਖੋਲ ਕੇ ਤੋਰਾਂਗੇ। ਆਜੋ ਜੀ। ਹੋਰ ਸਰਦਾਰ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ। ਕਿਵੇਂ ਚੱਲਦਾ ਜੀ ਕੰਮ ਕਾਰ?
ਹਾਂਜੀ, ਠੀਕ ਠਾਕ। ਵਧੀਆ, ਠੀਕ ਠਾਕ।
ਚੰਗਾ ਚੱਲਦਾ?
ਹਾਂ ਜੀ, ਵਧੀਆ ਵਧੀਆ।
ਕਰ ਲਈਏ ਸਟਾਰਟ ਇੱਥੋਂ?
ਹਾਂਜੀ, ਕਰ ਲਓ।
ਆ ਝੋਟੀ ਤੋਂ।
ਹਾਂਜੀ, ਇਹ ਕਰ ਲਓ।
ਹਾਂ, ਇੱਥੇ ਮਾਰ ਦੇ ਕੈਮਰਾ। ਹਾਂ, ਬੰਨੇ ਹੋ ਜਾਓ ਮਾੜਾ ਜਿਹਾ, ਇੱਥੇ ਮਾਰ ਦੇ ਕੈਮਰਾ। ਸੂਆ ਕਿਹੜਾ ਜੀ ਇਹਦਾ?
ਸੁਬਾਹ ਇਹਦਾ ਜੀ ਪਹਿਲਾ।
ਫੇਸ ਤੇ ਮਾਰਦੀ ਗਰੀ, ਇੱਥੋਂ ਸਿੰਗ ਸੁੰਗ ਦਿਖਾ ਦੀ। ਸੂਆ ਪਹਿਲਾ, ਦੰਦਾਂ 'ਚ ਕਿਵੇਂ ਆ ਬਾਈ?
ਦੰਦਾ ਚੌਗੀ।
ਖੋਲ ਕੇ ਤੋੜ ਦਿਓ ਇੱਕ ਵਾਰੀ।
ਆ
ਹਾਂ, ਤੋੜ ਦੇ ਆ ਕੇ ਖੋਲ ਕੇ। ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ। ਕਿੰਨੇ ਦਿਨ ਦੀ ਸੂਈ ਆ ਬਾਈ ਜੇ ਗੱਲਬਾਤ ਕਰ ਲਈਏ?
ਦਿਨ ਦੀ ਸੂਈ ਹੈ ਜੀ, ਆ ਪੰਜਵਾਂ ਛੇਵਾਂ ਦਿਨ ਹੀ ਆ, ਪੰਜਵਾਂ ਦਿਨ ਹੀ ਲਾਓ ਅੱਜ, ਪੰਜਵਾਂ ਛੇਵਾਂ ਦਿਨ।
ਆ ਪੰਜਵਾਂ ਛੇਵਾਂ ਦਿਨ ਆ ਬਾਈ ਕਹਿੰਦਾ ਸੂਈ ਨੂੰ, ਤੇ ਸੂਆ ਪਹਿਲਾ ਤੇ ਕੁਆਲਿਟੀ ਕੱਟੀ ਦੀ ਚੰਗੀ ਆ ਸਿੰਗਾਂ ਸੁੰਗਾਂ ਦੀ, ਤੇ ਦੰਦਾਂ 'ਚ ਆ ਗਈ ਚਾਰ ਦੰਦ, ਕਿਉਂਕਿ ਪਹਿਲਣ ਪਸ਼ੂ ਹੁੰਦਾ ਜਿਹੜਾ ਜ਼ਿਆਦਾਤਰ ਉਹ ਖਾ ਪੀ ਕੇ ਚਾਲੀ ਪੰਤਾਲੀ ਦਿਨ ਤੱਕ ਰੈਡੀ ਕਰਦਾ।
ਹਾਂ ਹਾਂਜੀ।
ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਮੈਂ ਨਾ ਜਮਾਂ ਇੱਕ ਨੰਬਰ ਚਵਾਈ, ਫੋਕੀ ਤਾਰਾਂ ਪੋਲੀ ਜਮਾ।
ਹਾਂਜੀ, ਬੱਚਾ ਕੀ ਆ ਨਾਲ ਬਾਈ ਇਹਦੇ?
ਮਗਰਾਂ ਦਾ ਕੱਟਾ ਜੀ।
ਇੱਥੋਂ ਗੈਰੀ ਦਿਖਾ ਦੀ ਸਾਰੀ ਓਏ। ਮਾਂਗਰ ਆ ਗਿਆ ਇਹਦੇ ਮੇਲ ਕਾਫ, ਪੰਜਾਂ ਛੀਆਂ ਦਿਨਾਂ ਦੀ ਥੱਲੇ ਬਾਈ। ਦੁੱਧ ਹੁਣ ਕਿੰਨਾ ਤਿਆਰ ਆ ਇਹ ਥੱਲੇ?
ਦੁੱਧ ਦੇ ਮੌਕੇ ਦਾ ਅੱਜ ਨੌ ਲੀਟਰ ਤਿਆਰ ਹੈ ਜੀ,
ਨੌ ਲੀਟਰ ਮੌਕੇ ਦਾ ਰੈਡੀ ਆ।
ਰੈਡੀ ਹੈ।
ਡੰਗ ਦੋ ਡੰਗ ਤਸੱਲੀ ਕਰਾ।
ਹਾਂ, ਤਸੱਲੀ ਮੈਂ ਦੋ ਡੰਗ ਕਰੇ, ਤਿੰਨ ਡੰਗ ਕਰੇ, ਨੌ ਲੀਟਰ ਅੱਜ ਝੋਟੀ ਤੇ ਤਿਆਰ ਆ ਦੁੱਧ।
ਹਾਂ, ਬਾਈ ਕਹਿੰਦਾ ਨੌ ਕਿਲੋ ਇਹਦੇ ਥੱਲੇ ਤਿਆਰ ਆ। ਤੇ ਆਰਡਰ ਉਡਰ ਜੇ ਗੱਲਬਾਤ ਕਰ ਲਈਏ, ਇਹਨੇ ਅੱਗੇ ਬਣਾਉਣਾ ਹਜੇ ਚੰਗਾ। ਤੇ ਆਹ ਨਾਲ ਇਹਦਾ ਬੱਚਾ ਗੈਰੀ, ਇਹ ਤੇ ਵੀ ਮਾਰਦੇ ਆ ਬੈਠਾ ਆ ਨਾਲ, ਬਿਲਕੁਲ ਤਾਜ਼ਾ ਬੱਚਾ। ਤੇ ਹੁਣ ਮਾਰਦੇ ਝੋਟੀ ਦੇ ਦੁਬਾਰੇ। ਕੱਦ ਕਾਠ ਵੀ ਝੋਟੀ ਦਾ ਠੀਕ ਆ, ਤੇ ਦੰਦਾਂ 'ਚ ਵੀ ਚਾਰ ਦੰਦ ਆ ਗਈ, ਤੇ ਆਰਡਰ ਵੀ ਚੰਗਾ ਬਣਾਉਂਦੀ ਆ, ਕਿਉਂਕਿ ਪਹਿਲਣ ਪਸ਼ੂ ਪੈਂਤੀ ਚਾਲੀ ਦਿਨ ਤੱਕ ਆਰਡਰ ਬਣਾਉਂਦਾ ਹੁੰਦਾ। ਤੇ ਦੁੱਧ ਹਲੇ ਹੋਰ ਵਧਾਊਗੀ ਬਾਈ, ਹਨਾ?
ਹਾਂ ਜੀ, ਦੁੱਧ ਕਰੂਗੀ ਘੱਟੋ ਘੱਟ ਤੇਰਾਂ ਲੀਟਰ, ਘੱਟੋ ਘੱਟ ਤੇਰਾਂ ਲੀਟਰ ਦੁੱਧ ਹੋਊਗੀ।
ਹਾਂ, ਤੇਰਾਂ ਕਿਲੋ ਦੇ ਏੜ ਗੇੜ ਬਾਈ ਕਹਿੰਦਾ ਪਾ ਦੂ, ਕਿਉਂਕਿ ਪੰਜਾਂ ਦਿਨਾਂ ਦੀ ਥੱਲੇ ਹਲੇ ਨੌ ਲੀਟਰ ਤਿਆਰ ਆ ਇਹਦੇ ਥੱਲੇ।
ਹੂੰ ਪਾ ਦੂ ਰਮਾਨਾ ਪਾ ਦੂ। ਹੂੰ
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦੇ ਪੈਸੇ ਲਵਾਂਗੇ ਜੀ ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਤੇ ਪੰਜ ਹਜ਼ਾਰ, ਮਾਨਤਾਨ ਉਹ ਚੋਂ ਕਰ ਦਿਆਂਗੇ।
ਹਾਂਜੀ, ਮਾੜਾ ਮੋਟਾ ਕਰ ਦਾਂਗੇ। ਝੋਟੀ ਤਾਂ ਬਹੁਤ ਮਨ ਭਰਾ ਇੱਕ ਲੱਖ ਪੰਜ ਹਜ਼ਾਰ ਦੀ, ਆਪਾਂ ਜਾਇਜ਼ ਆਈ, ਆਪਾਂ ਜਾਇਜ਼ ਰੇਟ ਦੇ।
ਠੀਕ ਹੈ ਗੱਲ। ਇੱਕ ਗੱਲ ਹੋਰ ਦੱਸ ਦੇਣਾ, ਝੋਟੀ 'ਚ ਬਰੀਕੀਆਂ ਵੀ ਬਹੁਤ ਨੇ, ਤੇ ਜਿਹੜਾ ਥਣ ਥੁਣਾ ਝੋਟੀ ਨੂੰ ਥਣ ਥੁਣ ਵੀ ਚੰਗੀ ਕੁਆਲਿਟੀ ਦਾ ਲੱਗਿਆ। ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਮੈਂ ਨਾ ਬਹੁਤ ਵਧੀਆ ਜੀ,
ਅਗਲੇ ਬੰਨੇ ਨੂੰ ਦਿਖਾ ਦੇ ਕਰੀ ਇਧਰੋਂ। ਚਬਾਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਬਿਲਕੁਲ, ਤੇ ਡਿਮਾਂਡ ਇਹਦੀ ਹੈਗੀ ਆ ਇੱਕ ਲੱਖ ਤੇ ਪੰਜ ਹਜ਼ਾਰ।
ਓਕੇ ਬਹੁਤ ਜਮਾ।
ਹੁਣ ਪਛਾਣ ਨੂੰ ਹੋ ਕੇ ਇੱਕ ਵਾਰੀ ਫੇਰ ਦਿਖਾ ਦੇ ਸਾਰੀ ਝੋਟੀ, ਤਸੱਲੀ ਕਰਾ ਦੇ ਦੇਖਣ ਵਾਲੇ ਸੱਜਣਾ ਦੀ। ਨਾਲ ਇਹਦੇ ਮੇਲ ਕਾਫ ਆ। ਤੇ ਹੁਣ ਮਾਰਦੇ ਆ ਦੋ ਨੰਬਰ ਵਾਲੀ ਤੇ ਕੈਮਰਾ ਐ ਨੂੰ ਹੋ ਕੇ ਦਿਖਾ ਦੀ। ਤੋਰ ਦੇ ਬਾਈ ਖੋਲ ਕੇ ਇਹਨੂੰ ਵੀ। ਇਹਦਾ ਕਿਹੜਾ ਸੂਆ ਜੀ?
ਇਹਦਾ ਤੀਜਾ ਮੰਨ ਲਓ, ਦੂਜਾ ਮੰਨ ਲਓ, ਤੀਜਾ ਮੰਨ ਲਓ, ਤੀਜਾ ਮੰਨ ਲਓ ਇਹਦਾ।
ਠੀਕ ਹੈ ਜੀ, ਆ ਸੂਆ ਬਾਈ ਕਹਿੰਦਾ ਇਹਦਾ ਹੈਗਾ ਤੀਜਾ। ਸੂਈ ਕਿੰਨੇ ਦਿਨ ਦੀ ਆ ਬਾਈ ਇਹ?
ਸੂਈ ਦਿਨਾਂ ਦੀ ਹੋ ਗਈ ਜੀ ਪੰਦਰਾਂ ਦਿਨਾਂ ਦੀ ਸੂਈ। ਹਾਂ,
ਪੰਦਰਾਂ ਦਿਨ ਦੀ ਸੂਈ ਆ। ਦੁੱਧ ਕਿੰਨਾ ਤਿਆਰ ਆ ਹੁਣ?
ਮੌਕੇ ਦਾ ਦੁੱਧ ਤੇ ਇਹਦੇ ਥੱਲੇ ਹੈਗਾ ਜੀ ਤੇਰਾਂ ਲੀਟਰ। ਹਾਂ ਹਾਂ, ਜਿੰਨਾ ਦੁੱਧ ਹੈਗਾ, ਦੁੱਧ ਤੇ ਜ਼ਿਆਦਾ ਤੇਰਾਂ, ਪਰ ਆਪਾਂ ਤੇਰਾਂ ਲੀਟਰ ਕਹਿ ਕੇ ਦੇਣੀ ਦੁੱਧ।
ਤੇਰਾਂ ਡੰਗ ਦੋ ਡੰਗ ਜਿੰਨਾ ਵੀ ਜਿਹੜੇ ਵੀ ਪਸ਼ੂ ਦਾ ਦੱਸਾਂਗੇ ਵੀ ਬਾਹਰੇ ਨਿਕਲੂ ਜਦੋਂ ਕੋਈ ਸੱਜਣ ਚੋਣ ਆਊ।
ਹਾਂ, ਬਾਹਰ ਹੀ ਨਿਕਲੂ। ਹਾਂ ਹਾਂ, ਬਾਹਰ ਹੀ ਨਿਕਲੂਗਾ।
ਹਾਂ, ਦੁੱਧ ਬਾਈ ਕਹਿੰਦਾ ਬਾਹਰ ਹੀ ਨਿਕਲੂ ਮਾੜਾ ਮੋਟਾ ਜਦੋਂ ਕੋਈ ਸੱਜਣ ਚੋਣ ਆਊਗਾ ਤੇਰਾਂ ਕਿਲੋ ਤੋਂ ਮਾੜਾ ਮੋਟਾ, ਪਰ ਬਾਈ ਕਹਿੰਦਾ ਆਪਾਂ ਤੇਰਾਂ ਕਹਿ ਕੇ ਦੇ।
ਹਾਂ, ਤੇਰਾਂ ਦਾ ਕਹਿ ਕੇ ਦੇਣਾ।
ਹਾਂ, ਬਾਈ ਕਹਿੰਦਾ ਤੇਰਾਂ ਕਹਿ ਕੇ ਦੇਵਾਂਗੇ। ਚਬਾਈ ਦੀ ਬਾਈ ਕਿਵੇਂ ਆ ਇਹ?
ਚਵਾਈ ਤੇ ਮੈਂ ਨਾ ਇੱਕ ਨੰਬਰ ਦੀ ਚਵਾਈ, ਫੋਕੀ ਧਾਰ ਬਹੁਤ ਫੁੱਲ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਮਗਰ ਮਗਰ ਕੱਟੀ, ਇਹਦੀ ਆ ਕੱਟੀ।
ਆਹ ਕੱਟੀ ਇਹਦੀ। ਹਾਂ, ਮਗਰ ਇਹਦੇ ਕੱਟੀ ਆ। ਕੱਟੀ ਤੇ ਵੀ ਮਾਰਦੀ ਕੈਮਰਾ ਉਸਤਾਦ ਆ ਬੈਠੀ ਆ। ਆ ਮਾੜਾ ਜਿਹਾ ਕੱਟੀ ਤੇ ਦਿਖਾ ਕੇ ਝੋਟੀ ਦੇ ਲੇਵਲ ਆ ਦਿਖਾ ਦੇ। ਹੁਣ ਨਾਲ ਇਹਦੇ ਆ ਗਈ ਬਾਈ ਕਹਿੰਦਾ ਕੱਟੀ। ਚਬਾਈ ਚਬੂਈ ਦੀ ਹੈਗੀ ਆ ਫੋਕੀ ਤੇ ਦੁੱਧ ਹੈਗਾ ਤੇਰਾਂ ਤੋਂ ਬਾਹਰੀ, ਪਰ ਬਾਈ ਕਹਿੰਦਾ ਆਪਾਂ ਤੇਰਾਂ ਦੱਸ ਕੀ ਦੇਣੀ ਆ ਕਿਸੇ ਸੱਜਣ ਨੂੰ ਜਿਹੜੇ ਨੂੰ ਵੀ ਦੇਣੀ ਆ।
ਤੇਰਾਂ ਹੀ ਦੱਸਾਂਗੇ।
ਆ ਬਾਡੀ ਦੀ ਚੰਗੀ ਆ, ਮੈਂ ਸਾਫ ਸੁਥਰੀ ਆ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਪੈਸੇ ਇਹਦੇ ਲਵਾਂਗੇ ਜੀ ਸਤਾਸੀ ਹਜ਼ਾਰ ਰੁਪਈਆ,
ਇਹ ਦੇ ਦਾਂਗੇ ਸਿਰਫ ਸਤਾਸੀ ਹਜ਼ਾਰ ਦੀ।
ਸਤਾਸੀ ਹਜ਼ਾਰ ਦੀ।
ਹਾਂ, ਇਹਦੀ ਕਰ ਦੋ ਰਿੰਗ ਬੰਦ। ਇਹ ਬਾਈ ਕਹਿੰਦਾ ਦੇ ਦਿਆਂਗੇ ਸਿਰਫ ਸਤਾਸੀ ਦੀ, ਮਾਨਤਾਨ ਉਹਦੇ ਚੋਂ ਆਏ ਗਏ ਸੱਜਣ ਦਾ ਕਰ ਦਾਂਗੇ।
ਹਾਂ, ਹੋ ਜੂਗਾ।
ਦੁੱਧ ਹੈਗਾ ਤੇਰਾਂ ਕਿਲੋ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ। ਇਹ ਵੀ ਤੋਰ ਦੇ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਇਹਦਾ ਦੂਸਰਾ ਸੂਆ ਜੀ।
ਇਹਦਾ ਆ ਗਿਆ ਦੂਜਾ ਸੂਆ ਜੇ ਗੱਲਬਾਤ ਕਰ ਲਈਏ। ਇਹ ਕਿਆ ਇੱਕ ਦਿਨ ਦੀ ਸੂਈ ਆ ਬਾਈ?
ਇਹ ਹੋ ਗਈ ਅੱਜ ਦਸ ਕੁ ਦਿਨ ਦੀ ਲਾ ਲਓ, ਦਸ ਗਿਆਰਾਂ ਦਸ ਕੁ ਦਿਨ ਦੀ ਮੰਨ ਲਓ।
ਹਾਂ, ਹੌਲੀ ਤੋਰ ਦੇ ਬੋਚ ਕੇ।
ਹਾਂ, ਦਸ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ। ਤੇ ਹਾਂ, ਇਹ ਤਾਂ ਮੋਸਟਲੀ ਡਰਾਗਨ।
ਇਹਦਾ ਆਰਡਰ ਉਡਰ ਬੜਾ ਫਸਮਾ ਆ ਗਿਆ ਨਾ, ਸਟਿਚ ਆ ਗਿਆ ਜਮਾ। ਦਸ ਬਾਰਾਂ ਦਿਨ ਦੀ ਸੂਈ ਆ। ਬੱਚਾ ਕੀ ਆ ਜੀ ਨਾਲ ਇਹਦੇ?
ਇਹਦਾ ਮਗਰ ਮੇਲ ਕਾਫ।
ਨਾਲ ਇਹਦੇ ਮੇਲ ਕਾਫ ਆ ਤੇ ਦਸਾਂ ਬਾਰਾਂ ਦਿਨਾਂ ਦੀ ਥੱਲੇ ਦੁੱਧ ਬਾਈ ਕਿੰਨਾ ਤਿਆਰ ਆ ਹੁਣ?
ਦੁੱਧ ਇਹਦੇ ਥੱਲੇ ਇਸ ਟਾਈਮ ਮੌਕੇ ਦਾ ਤਿਆਰ ਹੈਗਾ ਜੀ ਪੰਦਰਾਂ ਲੀਟਰ, ਪਾਪਾ ਚੌਦਾਂ ਲੀਟਰ ਕਹਿ ਕੇ ਦੇਣਾ।
ਦੁੱਧ ਬਾਈ ਕਹਿੰਦਾ ਹੈਗਾ ਪੰਦਰਾਂ ਤੇ ਆਪਾਂ ਚੌਦਾਂ ਕਹਿ ਕੇ ਦੇਵਾਂਗੇ, ਪਰ ਜਿਹੜੀ ਇਹਦੀ ਕੁਆਲਿਟੀ, ਥੱਲੇ ਦੀ ਕੁਆਲਿਟੀ ਆ, ਆਰਡਰ ਦੀ ਕੁਆਲਿਟੀ ਆ, ਥਾਣੇ ਨੂੰ ਲੱਗਿਆ ਨਾ ਥੱਲੇ ਦੀ ਕੁਆਲਿਟੀ, ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਡੂਢ ਲੱਖ ਵਾਲੀ ਮੈਂ ਇਹਦੇ ਬਰਾਬਰ ਹੈ।
ਮੱਝ ਵਾਕਿਆ ਹੈਗੀ ਜੀ ਇੱਕ ਲੱਖ ਪੈਂਤੀ ਚਾਲੀ ਹਜ਼ਾਰ ਦੀ ਮੱਝ ਸੀ, ਪਰ ਇੱਕ ਸਿੰਗ ਕਰਕੇ ਕਮੀ ਮੱਝ ਕਮੀ।
ਆ ਸਿੰਗ ਦੀ ਜ਼ਰੂਰ ਟੋਪੀ ਲਹਾਈ ਹੋਈ ਆ, ਉਦਾਂ ਕਮੀ ਕੋਈ ਨਹੀਂ ਝੋਟੀ ਜੇ ਗੱਲਬਾਤ ਕਰ ਲਈਏ।
ਹਾਂ, ਹੋਰ ਮੱਝ ਵਧੀਆ। ਹਾਂ, ਕੋਈ ਕਮੀ ਨਹੀਂ।
ਸਿੰਗ ਬਿਲਕੁਲ ਕੁੰਡਾ ਤੇ ਜਿਹੜਾ ਥਾਣਾ ਤੇ ਇਹਦਾ ਜਿਹੜਾ ਆਰਡਰ ਲੱਗਿਆ, ਆਰਡਰ ਵਾਲਾ ਬਾਕਮਾਲ ਲੱਗਿਆ। ਇੱਧਰ ਦੀ ਦਿਖਾ ਦੇ ਗਰੀ ਆ ਕੇ ਸਮਾਰ ਕੇ, ਅਗਲੇ ਬੰਨੇ ਵੀ ਦਿਖਾ ਦੇ ਤੇ ਪਛਾਣ ਤੋਂ ਵੀ ਦਿਖਾ ਦੇ। ਆਰਡਰ ਐਨ ਰੱਖਦੀ ਆ ਪੂਰਾ ਫਸਮਾ ਜੇ ਗੱਲਬਾਤ ਕਰ ਲਈਏ ਤੇ ਅਗਲੇ ਬੰਨੇ ਵੀ ਆਰਡਰ ਪੂਰਾ। ਇੱਥੇ ਤੋਂ ਫੇਸ ਤੇ ਮਾਰ ਦਿਓ, ਸਿੰਗ ਦਿਖਾ ਦੇ ਥੋੜਾ ਜਿਹਾ, ਕਿਉਂਕਿ ਹਾਂ ਸਿੰਗ ਦੀ ਟੋਪੀ ਕਰਕੇ ਬਾਈ ਕਹਿੰਦਾ ਜੇ ਆਪਾਂ ਲਾ ਲਈਏ ਵੀ ਤੇ ਰੇਟ 'ਚ ਹੈ ਨਾ ਥੋੜੀ ਜਿਹੀ ਕਟੌਤੀ ਆ ਗਈ।
ਹਾਂ, ਕਟੌਤੀ ਕਰਾਂਗੇ।
ਦੁੱਧ ਹੁਣ ਬਾਈ ਕਿੰਨਾ ਦੱਸਿਆ ਸੀ?
ਦੁੱਧ ਇਹਦੇ ਥੱਲੇ ਪੰਦਰਾਂ, ਪਰ ਆਪਾਂ ਚੌਦਾਂ ਕਰਕੇ ਦੇਣੀ ਆ।
ਠੀਕ ਆ ਗੱਲ, ਜਿਹੜਾ ਸੱਜਣ ਆਵੇ ਕਹਿਣ ਦਾ ਭਾਵ ਕਿਲੋ ਅੱਧਾ ਕਿਲੋ ਵੱਧ ਹੀ ਚੋਵੇ ਆ ਕੇ।
ਹਾਂ, ਵੱਧ ਚੋਊਗਾ ਜਾ ਕੇ ਅਗਲਾ, ਤਸੱਲੀ ਹੋ ਜੂਗੀ।
ਪੈਸੇ ਕਿੰਨੇ ਲਵਾਂਗੇ ਬਾਈ ਦੇ?
ਨਾ ਆਪਾਂ ਪੈਂਤੀ, ਨਾ ਤੀਹ, ਨਾ ਪੱਚੀ, ਇੱਕ ਲੱਖ ਵੀਹ ਹਜ਼ਾਰ ਰੁਪਏ ਲਵਾਂਗੇ।
ਅੱਛਾ, ਇਹ ਦੇ ਦਾਂਗੇ ਪੰਦਰਾਂ ਕਿਲੋ ਵਾਲੀ ਝੋਟੀ ਤਿਆਰ ਦੁੱਧ ਵਾਲੀ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਲੱਖ ਵੀਹ ਹਜ਼ਾਰ। ਹਾਂ,
ਜਿਹੜੇ ਸੱਜਣਾ ਦੀ ਡਿਮਾਂਡ ਹੁੰਦੀ ਹੈ ਵੀ ਆਪਾਂ ਨੇ ਤਿਆਰ ਵਾਲਾ ਪਸ਼ੂ ਲੈਣਾ, ਉਹ ਬਾਈ ਨਾਲ ਸੰਪਰਕ ਕਰ ਸਕਦੇ ਨੇ। ਇਹਦੇ ਥੱਲੇ ਪੰਦਰਾਂ ਹੀ ਤਿਆਰ ਆ, ਪਰ ਬਾਈ ਕਹਿੰਦਾ ਚੌਦਾਂ ਦੱਸ ਕੇ ਦੇ ਦਾਂਗੇ। ਤੇ ਹੁਣ ਮਾਰਦੇ ਗੈਰੀ ਚਾਰ ਨੰਬਰ ਬੈਡ ਤੇ। ਇਹਦਾ ਸੂਆ ਕਿਹੜਾ ਜੀ? ਇਹ ਵੀ ਤੋੜ ਦੇ ਬਾਈ।
ਇਹਦਾ ਜੀ ਦੂਸਰਾ ਸੂਆ।
ਇਹਦਾ ਸੂਆ ਆ ਗਿਆ ਦੂਜਾ। ਬਾਈ ਵੀ ਹੱਸੀ ਜਾਂਦਾ, ਕਹਿੰਦਾ ਖੜਨ ਦਿੰਦੇ ਨਹੀਂ ਐ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹਨੂੰ ਗੋਰੀ ਹੋ ਗਿਆ ਲਗਭਗ ਆਪਾਂ ਮਹੀਨਾ ਮੰਨ ਕੇ ਚਲੋ, ਇੱਕ ਮਹੀਨੇ ਦੀ ਸੂਈ ਗਾਂ।
ਨੇੜੇ ਫੜ ਕੇ ਤੋਰਦੇ ਹੈ ਜੀ। ਬੱਚਾ ਕੀ ਆ ਬਾਈ ਨਾਲ ਦੇ?
ਮੇਲ ਕਾਫ ਸੀ ਭਾਈ, ਬੱਚਾ ਹੋ ਗਿਆ ਪੂਰਾ ਇਹਦਾ ਮੇਲ ਕਾਫ।
ਅੱਛਾ, ਬੱਚਾ ਇਹਦਾ ਹੈ ਨਹੀਂਗਾ।
ਹਾਂ, ਬੱਚਾ ਹੈ ਨਹੀਂ।
ਉਹ ਤੇਰੇ ਕੋਲੇ ਪੱਕੇ ਕਰਕੇ ਥੋੜਾ ਜਿਹਾ ਮੰਨਦੀ ਆ ਪੱਕੇ ਦਾ ਨਾ।
ਹਾਂ ਮੰਨਦੀ, ਬਾਕੀ ਠੀਕ ਹੈ, ਕੋਈ ਚੱਕਰ ਨਹੀਂ, ਸਹੀ ਆ।
ਹਾਂ, ਤੁਰਨ ਫਿਰਨ ਚ ਥੋੜਾ ਜਿਹਾ ਗਾਵਾਂ ਦੀ ਗੱਲਬਾਤ ਕਰ ਲਈਏ, ਗਾਂ ਥੋੜਾ ਪੱਕਾ ਮੰਨ ਜਾਂਦੀ ਹੁੰਦੀ ਆ ਕਈ ਵਾਰੀ, ਕਿਉਂਕਿ ਇਹ ਕੱਚੇ ਵਾਲੇ ਜਾਨਵਰ ਹੁੰਦੇ ਨੇ।
ਹਾਂ,
ਦੁੱਧ ਬਾਈ ਕਿੰਨਾ ਤਿਆਰ ਆ ਹੁਣ?
ਦੁੱਧ ਦੇ ਥੱਲੇ ਮੌਕੇ ਦਾ ਅੱਜ ਅਠਾਰਾਂ ਲੀਟਰ ਤਿਆਰ ਹੈ ਜੀ।
ਅਠਾਰਾਂ।
ਹਾਂ, ਅਠਾਰਾਂ ਤੋਂ ਪਲੱਸ ਹੋਊਗਾ, ਪਰ ਆਪਾਂ ਅਠਾਰਾਂ ਕਹਿਣਾ, ਅਠਾਰਾਂ ਤੋਂ ਪਲੱਸ ਹੈ ਗਾਂ ਥੱਲੇ ਦੁੱਧ ਅੱਜ।
ਠੀਕ ਹੈ ਗੱਲ। ਅਠਾਰਾਂ ਕਿਲੋ ਇਹਦੇ ਥੱਲੇ ਹੈਗਾ, ਮਤਲਬ ਕਹਿਣ ਦਾ ਭਾਵ ਅਠਾਰਾਂ ਕਿੱਲੋ ਇਹਦੇ ਥੱਲੇ ਤਿਆਰੀ ਦਾ। ਆਰਡਰ ਚੰਗਾ ਦਿਖਾਉਂਦੇ ਆ, ਪੱਕੇ ਵਾਲਾ ਸਿਸਟਮ ਜ਼ਰੂਰ ਮਨਾਉਂਦੀ ਆ ਥੋੜਾ ਜਿਹਾ। ਪੈਸੇ ਇਹਦੇ ਬਾਈ ਕਿੰਨੇ ਕੁ ਲੈ ਲਾਂਗੇ ਆਪਾਂ?
ਪੈਸੇ ਦਾ ਜੀ ਬਵੰਜਾ ਹਜ਼ਾਰ ਰੁਪਏ।
ਅਠਾਰਾਂ ਕਿਲੋ ਤਿਆਰੀ ਦਾ ਤੇ ਮੁੱਲ ਹੈਗਾ ਇਹਦਾ ਬਵੰਜਾ, ਮਾਨਤਾਨ ਉਹ ਚੋਂ ਕਰ ਦਾਂਗੇ।
ਮਾਨ ਤਾਨ ਕਰਦਾ, ਕੋਈ ਚੱਕਰ ਨਹੀਂ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਅਠਾਰਾਂ। ਜਿਹੜੇ ਜਿਹੜੇ ਜਾਨਵਰ ਦਾ ਜਿੰਨਾ ਵੀ ਦੁੱਧ ਦੱਸਿਆ, ਉਹ ਡੰਗ, ਦੋ ਡੰਗ, ਚਾਰ ਡੰਗ, ਇੱਥੇ ਤੋਂ ਬਾਈ ਕਹਿੰਦਾ ਆਪਾਂ ਤਸੱਲੀ ਕਰਾ ਦਾਂਗੇ, ਕੋਈ ਚੱਕਰ ਨਹੀਂ।
ਹਾਂ,
ਜੇ ਕਿਸੇ ਸੱਜਣ ਨੇ ਝੋ ਕੇ ਵੀ ਕੋਈ ਜਾਨਵਰ ਲੈ ਕੇ ਜਾਣਾ, ਆਨਲਾਈਨ ਮੰਗਾਉਣਾ, ਬਾਈ ਨਾਲ ਗੱਲਬਾਤ ਕਰਕੇ ਆਨਲਾਈਨ ਵੀ ਮੰਗਾ ਸਕਦੇ ਹੋ। ਇਹ ਦੇ ਦਾਂਗੇ ਬਾਈ ਕਹਿੰਦਾ ਬਵੰਜਾ ਦੀ, ਮਾਨਤਾਨ ਉਹਦੇ ਚੋਂ ਕਰ ਦਿਆਂਗੇ। ਤੇ ਇੱਧਰ ਲਿਆ ਓਏ ਗੈਰੀ, ਇਹਦੇ ਤੇ ਮਾਰ, ਇਹਨਾਂ ਦੀ ਡਿਮਾਂਡ ਵਾਲੀ ਰਹਿੰਦੀ ਆ ਜਰਸੀ ਦੀ। ਇਹਦਾ ਸੂਆ ਕਿਹੜਾ ਜੀ?
ਇਹ ਤਾਂ ਜੀ ਦਿਖਣੀ ਦਈ ਆ, ਪਹਿਲਾ ਹੀ ਸੂਆ, ਪਹਿਲਾ ਸੂਆ।
ਪਹਿਲਾਂ ਹੀ
ਮੂੰਹ 'ਚ ਸ਼ਾਇਦ ਮੈਂ ਦੇਖੀ ਨਹੀਂ, ਮੇਰੇ ਖਿਆਲ ਚੌਗੀ ਹੋਊਗੀ ਮੇਰੇ ਹਿਸਾਬ ਨਾਲ, ਚਾਰ ਕੁ ਦੰਦ ਦੀ ਹੋਊਗੀ ਇਹ।
ਚਾਰ ਦੰਦਾਂ ਦੇ ਏੜ ਹੋਊਗੀ। ਆ ਤੋੜ ਦੋ ਜੀ ਖੋਲ ਕੇ ਇਹਨੂੰ ਵੀ।
ਹੂੰ
ਇਹ ਆ ਗਈ ਜਰਸੀ ਨਸਲ ਦੀ ਗਾਂ, ਸੂਆ ਪਹਿਲਾ, ਦੰਦਾਂ 'ਚ ਬਾਈ ਕਹਿੰਦਾ ਚਾਰ ਦੇ ਏੜ ਗੇੜੀ ਹੋਊਗੀ। ਤੇ ਕੱਦ ਜਿਵੇਂ ਤੁਹਾਨੂੰ ਮੈਂ ਦੱਸਿਆ ਐਚ ਐਫ ਦੇ ਨਾਲ ਖੜੀ ਤੁਹਾਨੂੰ ਛੋਟੀ ਲੱਗੂ, ਕਿਉਂਕਿ ਜਰਸੀਆਂ ਦਾ ਕੱਦ ਤਕਰੀਬਨ ਛੋਟਾ ਹੁੰਦਾ ਥੋੜਾ ਜਿਹਾ। ਆ ਬੋਚ ਕੇ ਬੋਚ ਕੇ ਹੌਲੀ
ਹੌਲੀ ਹੌਲੀ ਨੂਰ, ਹੌਲੀ, ਬਸ ਹੌਲੀ, ਬਚਾ ਕੇ ਬਚਾ।
ਹੌਲੀ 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 ਨੂਰ ਸਾਂਭ ਲਾ ਇਹਨੂੰ।
ਬਹੁਤ ਸਾਂਭਣ ਵਾਲੀ ਚੀਜ਼ ਆ ਵਾਕਈ ਹੈ।
ਕੁਆਲਿਟੀ ਵਾਲੀ ਆ ਵੱਛੀ ਚ, ਜਿੱਡੀ ਕਾਪ ਆ ਓਡਾ ਹੀ ਆਰਡਰ ਆ ਬਾਈ ਇਹਦਾ। ਜਿਵੇਂ ਆਪਾਂ ਮੇਲਿਆਂ ਤੇ ਮੇਲਿਆਂ ਤੇ ਦੇਖਦੇ ਹੁੰਦੇ ਆ ਨਾ ਅਕਸਰ, ਉਹ ਸਿਸਟਮ ਹੋਇਆ ਪਿਆ, ਭਲਵਾਨਾਂ ਵਾਲਾ ਕੰਮ ਆ।
ਪਰ
ਤੋਰਦੇ ਤੋਰਦੇ ਬੋਚ ਕੇ ਤੋਰਦੇ, ਕੋਈ ਨਹੀਂ। ਬਈ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਗੋਰੀ ਗੁਰੀ ਇਹਨੂੰ ਹੋ ਗਿਆ ਨਾ ਮੇਰੇ ਹਿਸਾਬ ਨਾਲ ਦੋ ਮਹੀਨੇ ਮੈਂ ਕਹਿ ਦਈਏ ਆਪਾਂ, ਕਿਉਂਕਿ ਟੀਕਾ ਭਰਿਆ ਹੋਇਆ ਆਪਾਂ ਇਹਨੂੰ।
ਠੀਕ ਆ ਗੱਲ। ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਟੀਕਾ ਭਰੇ ਨੂੰ?
ਹਾਂ, ਠੀਕ ਹੈ ਨਾ, ਹੋ ਗਿਆ ਪੰਦਰਾਂ ਦਿਨ ਮੰਨ ਕੇ ਚੱਲੋ ਟੀਕਾ ਭਰੇ ਨੂੰ।
ਹਾਂ ਬਾਈ, ਤੋਰੀ ਤੋਰੀ ਉਧਰ ਹੀ ਤੋਰੀ ਕੇਰਾ ਹੋਰ। ਹਾਂ, ਨੇੜੇ ਫੜ ਕੇ ਕੇਰਾ ਹੋਰ ਤੋਰ ਦੇ, ਤਸੱਲੀ ਕਰਾ ਦੇ ਦੇਖਣ ਵਾਲੇ ਦੀ।
ਤੇ ਟੀਕਾ ਆਪਾਂ ਭਰਾਤਾ ਰਵੇ ਨਾ ਰਵੇ ਅਗਲੇ ਦੀ, ਚਲੋ ਜਿਵੇਂ ਪ੍ਰਮਾਤਮਾ ਪਰ ਚੰਗਾ ਹੀ ਕਰੂਗਾ।
ਠੀਕ ਆ ਜੀ। ਹਾਂ, ਪੰਜਾਂ ਚਾਰਾਂ ਦਿਨਾਂ ਦਾ ਟੀਕਾ ਭਰਾਇਆ ਹੋਇਆ, ਪੰਦਰਾਂ ਦਿਨਾਂ ਦਾ।
ਹਾਂ, ਨਹੀਂ ਪੰਦਰਾਂ ਦਿਨ ਹੋ ਗਏ, ਪੰਦਰਾਂ ਕੁ ਦਿਨ ਹੋ ਗਏ।
ਆਰਡਰ ਇਹਦਾ ਬਾਈ ਬੜਾ ਹੋਇਆ ਨਾ, ਕਮਾਲ ਦਾ ਕਹਿ ਲਈਏ ਆਪਾਂ।
ਹਾਂ, ਬਹੁਤ ਕਮਾਲ, ਬਹੁਤ ਚੰਗੀ ਬੈੜ ਹੈ ਜੀ ਬਹੁਤ।
ਅੱਗੇ ਜਾ ਕੇ ਬਣਨ ਵਾਲੀ ਚੀਜ਼ ਆ, ਦੋ ਪੰਜ ਚਾਰ ਸੂਏ ਹਲਦੀ ਨਹੀਂ ਕਿਸੇ ਪਾਸੇ ਹੈ ਜੀ।
ਅੱਜ ਵੀ ਬੈੜ ਥੱਲੇ ਪੰਦਰਾਂ ਲੀਟਰ ਦੁੱਧ ਹੈ, ਪੰਦਰਾਂ ਲੀਟਰ।
ਅੱਜ ਵੀ ਪੰਦਰਾਂ ਕਿਲੋ।
ਹਾਂ, ਅੱਜ ਵੀ ਪੰਦਰਾਂ ਕਿਲੋ ਬੈੜ ਥੱਲੇ ਦੁੱਧ ਹੈ, ਚੋ ਕੇ ਭਾਵੇਂ ਤਿੰਨ ਟਾਈਮ, ਚਾਰ ਟਾਈਮ, ਪੰਜ ਟਾਈਮ, ਜਿੰਨੇ ਟਾਈਮ ਮਰਜ਼ੀ ਚੋ।
ਅੱਛਾ ਬਾਈ ਯਾਰ ਕਮਾਲ ਕਰਦੀ ਆ ਯਾਰ ਹਨਾ, ਕਰਦੀ ਕਮਾਲ ਆ।
ਹਾਂ,
ਬਾਈ ਕਹਿੰਦਾ ਪੰਦਰਾਂ ਕਿਲੋ ਇਹਦੇ ਥੱਲੇ ਦੋ ਢਾਈ ਮਹੀਨਿਆਂ ਦੀ ਸੂਈ ਥੱਲੇ ਅੱਜ ਵੀ ਦੁੱਧ ਹਾਜ਼ਰ ਆ। ਬੱਚਾ ਤਾਂ ਨਹੀਂ ਹੈਗਾ ਜੀ ਨਾਲ ਇਹਦੇ? ਹੈ ਨਹੀਂ।
ਬੱਚਾ ਨਹੀਂ ਹੈਗਾ।
ਹਾਂ, ਬੱਚਾ ਬਾਈ ਕਹਿੰਦਾ ਨਾਲ ਇਹਦੇ ਹੈ ਨਹੀਂਗਾ, ਕਿਉਂਕਿ ਕਈ ਵਾਰੀ ਸੱਜਣ ਆ ਕੇ ਕਹਿੰਦਾ ਵੀ ਮੈਨੂੰ ਕੋਈ ਬੱਚਾ ਦਿਓ, ਇਹਦੇ ਨਾਲ ਬੱਚਾ ਨਹੀਂ ਇਹਦੇ ਨਾਲ ਹੈਗਾ।
ਹਾਂ, ਬੱਚਾ ਨਹੀਂ ਹੈਗਾ।
ਪਰ ਤੁਹਾਨੂੰ ਪਤਾ ਇਹ ਮਿਲ ਉਦਾਂ ਹੀ ਪੈਂਦੀਆਂ ਹੁੰਦੀਆਂ ਨੇ ਇਹਨਾਂ ਨੂੰ, ਬੱਚੇ ਬੱਚੇ ਵਾਲਾ ਐਡਾ ਚੱਕਰ ਨਹੀਂ ਹੁੰਦਾ ਕੋਈ। ਆਰਡਰ ਆਰਡਰ ਵਾਲਾ ਕਮਾਲ ਦਾ ਰੱਖਦੀ ਆ। ਤੇ ਸੂਆ ਹੈਗੀ ਆ ਪਹਿਲਾ, ਤੇ ਦੰਦਾਂ 'ਚ ਚਾਰ ਦੰਦ ਦੇ ਆ ਗਈ ਏੜ ਗੇੜ। ਜੇ ਆਪਾਂ ਗੱਲਬਾਤ ਕਰ ਲਈਏ, ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਪੈਸੇ ਗੁਰੀਆਂ ਦੇ ਜਾਇਜ਼ ਹੀ ਆ, ਸੈਂਤੀ ਹਜ਼ਾਰ ਰੁਪਇਆ ਸਿਰਫ।
ਸਿਰਫ ਆ ਬਾਈ ਨੇ ਉਹ ਕਰਤੀ ਕਮਾਲ ਸੱਜਣੋ, ਜਰਸੀ ਵਾਲੇ ਕੰਮ 'ਚ ਜਮੀ ਕਮਾਲ ਕਰਤੀ। ਸਿਰਫ ਸੈਂਤੀ ਹਜ਼ਾਰ ਦੀ ਮਿਲੂਗੀ, ਦੁੱਧ ਪੰਦਰਾਂ ਕਿਲੋ, ਪੰਦਰਾਂ ਹੀ ਦਿਨਾਂ ਦੀ ਗੱਭਣ ਹੈ।
ਪੰਦਰਾਂ ਦਿਨ ਹੈਗਾ ਔਰ ਹਾਂ ਰਹੂਗੀ, ਕਿਉਂਕਿ ਜਰਸੀਆਂ ਬਹੁਤ ਘੱਟ ਚਾਂਸ ਹੁੰਦਾ ਇਹਨਾਂ ਦਾ।
ਪੰਦਰਾਂ ਦਿਨਾਂ ਦੀ ਇਹ ਗੱਭਣ ਹੈ, ਉਹ ਤੁਹਾਡੀ ਕਿਸਮਤ ਆ ਵੀ ਰਹੇ ਹੈ ਨਾ, ਰਹਿ ਵੀ ਸਕਦੀ ਆ। ਚਲੋ ਆ ਕੁਆਲਿਟੀ ਹੈਗੀ ਆ ਬੱਚੀ 'ਚ ਚੰਗੀ ਬਾਈ, ਪੂਰੀ ਚੰਗੀ ਕੁਆਲਿਟੀ ਆ, ਲਿੱਸੀ ਫਿੱਕੀ ਨਹੀਂ ਕਿਸੇ ਵੀ ਪੱਖ ਤੋਂ।
ਹਾਂ, ਕੁਆਲਿਟੀ
ਤੇ ਸ਼ਕੀਨੀ ਦੀ ਗੱਲਬਾਤ ਕਰ ਲਈਏ, ਸ਼ਕੀਨ ਵੀ ਬਹੁਤ ਹੈ। ਤੇ ਮੇਨ ਗੱਲ ਆਰਡਰ ਦੀ ਹੁੰਦੀ ਆ, ਆਰਡਰ ਇਹਦਾ ਆ ਗਿਆ ਬਿਲਕੁਲ ਸਟਿਚ। ਚਬਾਈ ਕਿਵੇਂ ਆ ਬਾਈ ਦੀ?
ਜਮਾ ਹੈ ਨਾ, ਓਕੇ ਰਿਪੋਰਟ ਹੈ, ਕੋਈ ਆਪਣੇ ਕਿਸੇ ਪਸ਼ੂ ਚ ਲਾਂਭਾ ਨਹੀਂ ਹੈਗਾ ਚਵਾਈ ਚ।
ਓਕੇ ਦੀ ਰਿਪੋਰਟ। ਚਬਾਈ ਦਾ ਮਤਲਬ ਆਪਾਂ ਸਾਰਾ ਸੌ ਦਾ ਸੌ ਮਿਲੂ ਉਰੇ।
ਹਾਂ, ਚਵਾਈ ਚ ਹਾਂ ਸੌ ਦਾ ਸੌ ਮਿਲੂਗਾ, ਕਿਸੇ ਦੀ ਕੋਈ ਭੂ ਕੁਛ ਨਹੀਂ ਮਿਲੂਗਾ, ਸਾਫ ਚਵਾਈ ਮਿਲੂਗੀ, ਕੋਈ ਭੂਰ ਛੱਟਾ ਨਹੀਂ, ਕੁਛ ਨਹੀਂ, ਸਾਫ ਚਵਾਈ ਮਿਲੂਗੀ ਸਾਰੇ ਪਸ਼ੂਆਂ 'ਚ।
ਹਾਂਜੀ, ਠੀਕ ਹੈ ਗੱਲ। ਹਾਂ, ਪਿੰਡ ਪਿੰਡ ਕਿਹੜਾ ਆਪਣਾ ਬਾਈ?
ਡਿੰਗ ਰੋਡ
ਡਿੰਗ ਰੋਡ, ਨੇੜ ਤੇੜ ਉਰੇ ਕਿਹੜਾ ਏਰੀਆ ਆ ਗਿਆ ਹਰਿਆਣੇ ਦਾ?
ਨੇੜੇ ਤੇੜੇ ਜੀ, ਜ਼ਿਲ੍ਹਾ ਆਪਾਂ ਨੂੰ ਸਰਸਾ ਲਾਗੇ ਪੈਂਦਾ ਵੀਹ ਕਿਲੋਮੀਟਰ, ਸਤਾਰਾਂ ਕਿਲੋਮੀਟਰ ਆਪਾਂ ਨੂੰ ਫਤਿਹਾਬਾਦ ਪੈਂਦਾ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਔਰ ਸਤਾਰਾਂ ਅਠਾਰਾਂ ਕਿਲੋਮੀਟਰ ਹੀ ਲਾ ਲਓ ਆਪਾਂ ਨੂੰ ਸਰਦੂਲਗੜ੍ਹ ਪੈਂਦਾ।
ਸਤਾਰਾਂ ਅਠਾਰਾਂ ਫਤਿਹਾਬਾਦ, ਸਤਾਰਾਂ ਅਠਾਰਾਂ ਸਰਦੂਲਗੜ੍ਹ, ਤੇ ਮੇਰਾ ਖਿਆਲ ਆ ਅਠਾਰਾਂ ਵੀਹ ਸਰਸਾ ਹੋਊਗਾ।
ਹਾਂ ਹਾਂ ਸਰਸਾ ਇੰਨਾ ਕੀ, ਹਾਂ ਸੈਂਟਰ ਵਿੱਚ ਆ ਗਿਆ।
ਸੈਂਟਰ ਜੇ ਚ ਆ ਗਿਆ ਪਿੰਡ ਆਪਣਾ। ਤੇ ਖਰੀਦਦਾਰੀ ਜਿਹੜੀ ਆ ਮਈਆਂ ਦੀ ਆਪਣੀ ਸਾਰੀ ਹਰਿਆਣੇ ਦੀ, ਟੋਟਲ ਖਰੀਦਦਾਰੀ ਹਰਿਆਣੇ ਦੀ ਹੈ।
ਇਹ ਹਰਿਆਣੇ ਦੀ ਸਭ, ਹਾਂ ਹਰਿਆਣੇ ਦੀਆਂ ਮੱਝਾਂ ਸਭ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ ਆਪਣਾ।
ਸਤਾਨਵੇਂ ਦੋ ਸੌ ਅੱਸੀ ਛੱਤੀ ਸੋਲਾਂ ਪੰਜ, ਸਤਾਨਵੇਂ ਦੋ ਸੌ ਅੱਸੀ ਛੱਤੀ ਸੋਲਾਂ ਪੰਜ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਹਾਂ, ਰੂਟੀਨ ਦੇ ਵਿੱਚ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂ
ਤਿੰਨ ਤੋਂ ਚਾਰ ਜਾਨਵਰ ਬਾਈ ਕੋਲੇ ਸੇਲ ਵਾਲੀਆਂ ਮੱਝਾਂ ਹਰ ਵਕਤ ਉਰੇ ਹੁੰਦੀਆਂ ਅਵੇਲੇਬਲ ਆ।
ਹਾਂ ਹੁਣ ਸਹੀ ਹੈ।
ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਚਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ 'ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।